Good morning. ਇੰਨੀ ਵਧੀਆ ਲੋਕੇਸ਼ਨ, ਸਵੇਰ ਦਾ ਟਾਈਮ ਔਰ ਸੂਆ ਚੱਲ ਰਿਹਾ ਨੇੜੇ। ਕਣਕ ਇੱਧਰ ਕੱਟ ਲਈ, ਇੱਧਰ ਪਿਆਜ਼ ਲੱਗ ਰਿਹਾ, ਸਾਹਮਣੇ ਕਣਕ ਕੱਟਣੇ ਵਾਲੀ ਤਿਆਰ ਹੈ। ਡੂੰਘਾਈ ਦੇ ਵਿੱਚ ਬਹੁਤ ਹੈ ਕਿਉਂਕਿ ਇੱਧਰ ਮਿੱਟੀ ਪੱਟੀ ਵੀ ਹੈ। ਇਹ ਵਾਲੀ ਕਣਕ ਕੱਟ ਲਈ ਕੱਲ੍ਹ। ਰੋਡ ਬਿਲਕੁਲ ਸ਼ਾਂਤ ਹੈ, ਖਾਲੀ ਹੈ, ਕੋਈ ਟ੍ਰੈਫਿਕ ਨਹੀਂ, ਕੋਈ ਆਣਾ ਨਹੀਂ, ਕਿਸੇ ਨੇ ਜਾਣਾ ਨਹੀਂ ਫਿਲਹਾਲ ਕੀ ਘੜੀ। ਇਹ ਦੇਖੋ ਕਿੰਨੇ ਸੋਹਣੇ ਫੁੱਲ ਲੱਗ ਰਹੇ ਆ ਉਹਦੇ ਆਪਣੇ। ਇਹ ਖੜਿਆ ਪ੍ਰਧਾਨ। ਹਾਂ ਬਈ,
ਪਾਣੀ ਘੱਟ ਹੈ ਇੰਮਾ ਹੈ ਨਹੀਂ ਪਾਣੀ।
ਪਾਣੀ ਚੱਲ ਹੀ ਨਹੀਂ ਰਿਹਾ, ਪਾਣੀ ਬੰਦ ਹੈ।
ਹੂੰ ਪਿੱਛੇ ਤੇ ਬੰਦ ਕਰਿਆ ਹੋਇਆ ਨਾ ਪਾਣੀ।
ਇਹ ਆਪਣਾ ਇੱਧਰ ਇਹ ਵਾਲਾ ਜਿਹੜਾ ਮਤਲਬ ਕਿ ਰਸਤਾ ਨਾ ਬਹੁਤ ਸੋਹਣਾ ਇਹ ਹੈ ਨਾ,
ਹੂੰ ਯਾਰ ਇੱਕ ਤਾਂ ਉਰੇ ਨਾ ਇਹਨੇ ਦਰਖਤ ਥੋੜੇ ਟਾਈਮ ਹੀ ਲੱਗੇ, ਬਹੁਤਾ ਟਾਈਮ ਨਹੀਂ ਹੋਇਆ ਨਾ ਦਰਖਤਾਂ ਨੂੰ।
ਪਹਾੜੀ ਕਿੱਕਰਾਂ ਆ ਗਈਆਂ ਉਰੇ ਆਪਣੇ।
ਹੂੰ ਹੋਣੀ ਚਾਹੀਦੀਆਂ ਯਾਰ।
ਇਹ ਮਿੱਟੀ ਦੇ ਵਿੱਚ ਆਈ ਹੈ, ਜਿਹੜੀ ਮਿੱਟੀ ਪਈ ਹੋਈ ਪਈ ਹੈ ਨਾ ਸਾਈਡਾਂ ਦੇ ਵਿੱਚ, ਉਰੇ ਉਸ ਕਰਕੇ ਆਈ ਹੈ ਇਹ।
ਹੂੰ ਹਾਂ
ਸਾਹਮਣੇ chitkara university ਦਿਖ ਰਹੀ ਹੈ। ਇਹ ਯੂਨੀਵਰਸਿਟੀ ਫੈਲਦੀ ਜਾ ਰਹੀ ਹੈ। ਇਹ ਸਾਡੇ ਇੱਧਰ ਕਾਫੀ ਜ਼ਿਆਦਾ ਆ ਗਈ। ਪਹਿਲਾਂ ਇੱਕ ਛੋਟੀ ਜਿਹੀ ਬਿਲਡਿੰਗ ਹੋਏ ਕਰਦੀ ਸੀਗੀ ਇਹਦੀ, ਹੌਲੀ ਹੌਲੀ ਚਿਤਕਾਰਾ ਕਾਫੀ ਜ਼ਿਆਦਾ ਤਰੱਕੀ ਕਰ ਰਿਹਾ। ਆਉਣੇ ਵਾਲੇ ਟਾਈਮ ਦੇ ਵਿੱਚ ਇਹ ਬਹੁਤ ਅੱਗੇ ਤੱਕ ਬਿਲਡਿੰਗ ਕ੍ਰੀਏਟ ਹੋ ਜਾਣੀ।
ਡਿਵੈਲਪਮੈਂਟ ਬਹੁਤ ਹੋਣੀ ਹੈ ਬਾਈ ਇਸਕੀ। ਹੱਲੇ ਹੱਲੇ ਕਹਾਂ ਡਿਵੈਲਪਮੈਂਟ ਜੇ ਦੇਖਿਆ ਜਾਏ ਹੋਰ ਬਹੁਤ ਬਹੁਤ ਵਧੇਗੀ ਉਹ, ਹੱਲੇ ਹੋਰ ਵਧੇਗੀ, ਦੇਖੇ ਤੇਰੇ ਸਾਹਮਣੇ ਹੀ ਹੈ।
ਬਹੁਤ ਹੋ ਚੁੱਕੀ ਹਲੇ ਤੋਂ।
ਕਿਉਂਕਿ
ਜਿਸ ਜਿਸ ਟਾਈਮ ਕਾ ਮੈਂ ਦੇਖ ਰਿਹਾ ਨਾ, ਇੱਕ ਬਿਲਡਿੰਗ ਹੋਏ ਕਰਦੀ, ਹੁਣ ਦੇਖ ਲੈ ਤੂੰ, ਭੈਣ ਚ ਲੜੀ ਲੱਗ ਗਈ।
ਹੂੰ ਮੈਨੂੰ ਯਾਰ ਗੁਰਿੰਦਰ ਨੇ ਉਰੀ ਤੋਂ ਐਡਮਿਸ਼ਨ ਕਰਾਈ ਵੀ ਤੀ ਉਹਨੇ, ਉਰੀ ਤੋਂ ਐਡਮਿਸ਼ਨ ਕਰਾਈ ਜਦ ਇੱਕ, ਇੱਕ ਦੋ ਬਿਲਡਿੰਗ ਹੋਏ ਕਰਦੀ ਜਦ।
ਹਾਂ, ਆਣਾ ਜਾਣਾ ਲੱਗੇ ਕਰਦਾ ਉਰੇ। ਇਹ ਹੇ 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 ਯਾਰ ਦੁਪਹਿਰ ਨੂੰ ਨਾ ਇਹੋ ਜਿਹੀ ਜਗ੍ਹਾ ਜਗ੍ਹਾ ਪਾ ਕੇ ਮਤਲਬ ਕਿ ਠੰਡਾ ਹੋਵੇ, ਐਨ ਵਧੀਆ ਟਾਈਮ ਸਪੈਂਡ ਹੋਵਾ ਬੰਦੇ ਦਾ, ਸ਼ਾਂਤੀ ਮਾ ਸ਼ਾਂਤੀ ਆ ਪੂਰੀ।
ਹੂੰ ਇੱਕ ਚੀਜ਼ ਦਿਖਾਵਾਂ ਤੈਨੂੰ, ਉਹ ਦੇਖ ਸਾਹਮਣੇ ਤੈਨੂੰ ਦਰਖਤ ਦਿਖ ਰਿਹਾ, ਉਹ ਜਿਸ ਤਰ੍ਹਾਂ ਐ ਹੋ ਰਿਹਾ ਵਾ ਉਸ ਤਰ੍ਹਾਂ ਜਿਹਾ ਹੈ।
ਹਾਂ ਹੂੰ ਹਾਂ,
ਇੱਕ ਗੁਰਦੁਆਰੇ ਮੈਂ ਤੈਨੂੰ ਦਰਖਤ ਦਿਖਾ ਨਹੀਂ ਰਿਹਾ ਤਾ, ਗੁਰਦੁਆਰੇ ਮੈਂ ਦਰਖਤ ਨਹੀਂ ਫੈਲਿਆ ਪਤਾ ਐ ਫੈਲਿਆ।
ਹਰ ਇੱਕ ਚੀਜ਼ ਹੋਰ ਦੱਸਾਂ ਤੁਹਾਨੂੰ, ਅੱਜ ਕੀ ਮਾਰਨਿੰਗ ਕਿੰਨੀ ਵਧੀਆ ਹੋਈ ਹੈ ਆਪਣੀ ਬਾਹਰ, ਠੀਕ ਹੈ।
ਹਾਂ ਬਾਹਰ ਹੋਈ। ਹਾਂ
ਤੇ ਦੁਪਹਿਰੇ ਨੂੰ ਯਾਰ ਇਹ ਵਾਲਾ ਇਹ ਵਾਲਾ ਰੂਟ ਹੈ, ਇਹ ਵਾਲਾ ਰਸਤਾ ਜਿਹੜਾ ਜਿਹੜਾ ਇਹ ਬੜਾ ਇਹ ਵੀ ਬੜਾ ਠੰਡਾ ਰਸਤਾ।
ਮੌਸਮ ਵੀ ਠ- ਮੌਸਮ ਵੀ ਠੰਡਾ ਹੋ ਰਿਹਾ। ਹਾਂ ਸ਼ਾਨਦਾਰ ਹੈ, ਦੋਨੇ ਪਾਸੇ ਦਰਖਤ ਹੈ ਇਸਕੇ ਵੀ।
ਹਾਂ, ਆਪਾਂ ਨਿਊ ਕरेंगे, देखेंगे दोपहर ਨੂੰ cycle लेके ना उधर जाके आवेंगे, ठीक है।
ਹੂੰ
देखेंगे क्या हिसाब किताब है उत्थे का, ठीक है।
ਹੂੰ ਠੀਕ ਹੈ,
ਤੇ ਨੀਅਰ ਅਬਾਊਟ ਬਾਰਾਂ ਸਾਢੇ ਬਾਰਾਂ ਦੇ ਕਰੀਬ, ਠੀਕ ਹੈ।
ਚਲੇਂਗੇ ਕੋਈ ਨਾ,
चलें फिर, ਓਕੇ।
ਚੱਲ ਚਲੇ।
ਜਸਟ ਹੁਣ ਆਫਿਸ ਪਹੁੰਚੇ ਹਾਂ। ਆਫਿਸ ਆ ਕੇ ਹੁਣ ਥੋੜ੍ਹਾ ਕੰਮ ਕਾਰ ਦੇਖਦੇ ਹਾਂ, ਫਿਰ ਦੁਪਹਿਰ ਨੂੰ ਦੇਖਾਂਗੇ। ਰਾਈਡ ਕਰਨ ਦੀ ਪੂਰੀ ਪੂਰੀ ਸਲਾਹ ਹੈ ਅੱਜ ਆਪਣੀ। ਜਿਹੜਾ ਤੁਹਾਨੂੰ ਰੂਟ ਦਿਖਾਇਆ, ਉੱਥੇ ਜਾ ਕੇ ਆਵਾਂਗੇ ਅੱਜ ਤਾਂ। ਕਿਉਂ ਕੱਲ ਰੇ ਜਿਹੜਾ ਤੈਨੂੰ ਰੂਟ ਦਿਖਾਇਆ ਨਾ, ਉੱਥੇ ਜਾਣਾ ਹੈ ਅੱਜ ਆਪਾਂ ਨੇ, ਹੈ ਨਾ?
ਨਾ ਨਾ ਠੀਕ, ਉਹ ਰੂਟ ਉਹ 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 ਰੂਟ ਵਧੀਆ ਹੈ, ਵਧੀਆ ਰੂਟ ਹੈ ਉਹ।
ਦੇਖ ਕੇ ਆਵਾਂਗੇ ਅੱਗੇ ਤੱਕ। ਹਾਂ, ਸ਼ਾਨਦਾਰ ਹੈ।
ਹਾਂ, ਨਾਲੇ ਦੋਨੇ ਪਾਸੇ ਦਰਖਤ ਹੈ, ਖੇਤ ਹੀ ਖੇਤ ਹੈ ਉੱਥੇ।
ਹਾਂ, ਉਹ
ਛੋਟਾ ਜਿਹਾ ਸੂਆ ਕੱਢਿਆ ਵਾ ਉਹਨਾਂ ਉੱਥੇ।
ਐਕਸਪਲੋਰ ਕਰਕੇ ਆਵਾਂਗੇ ਉਹ ਚੀਜ਼।
ਹਾਂ, ਜ਼ਰੂਰ ਚੱਲੇਂਗੇ ਆਪਾਂ ਉੱਥੇ।
ਠੀਕ ਹੈ, ਡਨ।
ਹਾਂ।
ਲਓ ਜੀ, ਪੱਕੀ ਕਣਕ ਵਾ, ਮੀਂਹ ਪੈ ਰਿਹਾ, ਹੁਣ ਲੇਟ ਕਰਾਏਗਾ ਇਹ ਵਾਢੀ। ਧੁੱਪ ਵੀ ਨਿਕਲਦੀ ਹੈ, ਹਰ ਮੀਂਹ ਵੀ ਪੈ ਰਿਹਾ। ਇਸ ਤਰ੍ਹਾਂ ਕਿਸ ਤਰ੍ਹਾਂ ਲੱਗ ਜਾਏਗਾ ਤੂੰ ਪ੍ਰਧਾਨ? ਹਵਾ ਬਹੁਤ ਤੇਜ਼ ਆ ਗਈ, ਐਲ ਸੀ ਡੀ ਦੇਖਣੀ ਪੈਣੀ ਹੈ ਕਿਤੇ, ਐਲ ਸੀ ਡੀ ਖਰਾਬ ਹੋ ਗਈ ਹੈ ਨਾ। ਦਰਵਾਜ਼ਾ ਲਾ ਲਾ। ਧੁੱਪ ਦੇ ਵਿੱਚ ਮੀਂਹ ਪੈ ਰਿਹਾ। ਇਹ ਜਿਹੜਾ ਮੌਸਮ ਅੱਜ ਬਣ ਗਿਆ ਨਾ, ਇਹ ਮੌਸਮ ਬਿਲਕੁਲ ਬੇਕਾਰ, ਕਣਕਾਂ ਵਾਸਤੇ ਖਰਾਬ। ਹਰ ਪਤਾ ਨਹੀਂ ਕਦ ਹਟੇਗਾ ਇਹ, ਖਰਾਬ ਕਰਕੇ ਰਾਜੀ ਹੈ ਕਣਕਾਂ ਨੂੰ। ਸਮਝ ਨਹੀਂ ਲੱਗਦੀ ਇਸ ਰੱਬ ਕੀ ਕਿਆ ਹੋ ਰਿਹਾ ਕਿਆ ਨਹੀਂ।
ਯਾਰ, ਇੱਕ ਚੀਜ਼ ਹੋਰ ਵੀ ਹੈ ਨਾਲੇ, ਮੀਂਹ ਤਾਂ ਚੱਲ ਜਿਹੜਾ ਪੈ ਗਿਆ ਪੈ ਗਿਆ, ਜੇ ਹਵਾ ਕਸੁੱਤੀ ਚੱਲ ਗਈ, ਸਾਰੀ ਕਣਕ ਗੇਰ ਦੇਗੀ।
ਉਹੀ ਤਾਂ ਰੀਜਨ ਹੈ ਮੇਨ,
ਹੋਰ ਕਿਸਾਨ ਕਿਆ ਕਰੇਗਾ ਫਿਰ ਬਈ?
ਦਿੱਕਤ ਹੀ ਬਹੁਤ ਹੈ। ਬੱਦਲ ਦੇ ਕਿੰਨਾ ਹੋਇਆ ਪਿਆ।
ਹੋਰ ਬੱਦਲ ਵੀ ਬਈ ਬਹੁਤ ਜ਼ਿਆਦਾ ਹੋ ਰਿਹਾ ਤੋਂ ਕਿਆ ਕਰਾਂ, ਅੱਜ ਜਾਣਾ ਤਾਂ ਮੈਨੇ ਬਾਹਰ ਘੁੰਮਣੇ ਵਾਸਤੇ, ਪਰ ਸਾਲਾ ਮੀਂਹ ਨੇ ਕੰਮ ਖਰਾਬ ਕਰ ਦਿਆ।
ਕੈਂਪਿੰਗ ਵਾਲਾ ਵੈਸੇ ਮੌਸਮ ਦਾ, ਕੈਂਪਿੰਗ ਵਾਲਾ, ਕੈਂਪਿੰਗ ਵਾਲਾ ਮੌਸਮ ਹੈ ਇਹ।
ਹਾਂ, ਕੈਂਪਿੰਗ ਕਰਨੇ ਯਾਤਰਾ।
ਔਰ ਆਣੇ ਅੱਗੇ ਅੱਗੇ ਜਿਹੜਾ ਮੌਸਮ ਆ ਰਿਹਾ ਬਰਸਾਤ ਵਾਲਾ, ਸਾਰਾ ਕੈਂਪਿੰਗ ਵਾਲਾ ਮੌਸਮ ਹੈ।
ਹਾਂ ਹਾਂ मैंने एक चीज़ होर सुनने में आई है, किसी के मुंह से सुनी भी कि ਜਿਹੜੀ इस साल की गर्मी होवेगी भी कि पूरी गर्मी पूरी गर्मी पवा जिस तरह जे जून जून जुलाई में उन दिनों में भी ਮੀਂਹ ਦੱਸੇ ਵੀ ਜ਼ਿਆਦਾ ਮੀਂਹ ਦੱਸੇ ਵੀ ਉਹਨਾਂ ਦਿਨਾਂ ਮਾ।
ਹੂੰ ਹਾਂ, ਹੋ ਸਕਦਾ
ਮਤਲਬ ਪ੍ਰੈਡਿਕਟ ਪ੍ਰੈਡਿਕਸ਼ਨ ਕਰੀ ਹੈ ਉਹਨੇ, ਕਿਆ ਕਹਾ ਉਸਨੂੰ।
ਹਰ ਸਾਲ ਕਰਾਂ ਯਾਰ ਉਹ ਤਾਂ ਹਰ ਸਾਲ, ਬਟ ਜੋ ਹੋਣਾ ਉਹ ਮਤਲਬ ਕਿ ਕਿਸੇ ਨੂੰ ਨਹੀਂ ਪਤਾ, ਜ਼ਿਆਦਾ ਹੀ ਪੈ ਸਕਦਾ, ਘੱਟ ਹੀ ਪੈ ਸਕਦਾ, ਕੁਛ ਵੀ ਹੈ।
ਹੂੰ ਹੂੰ ਸਾਹਮਣੇ ਮੌਸਮ ਦੇਖੋ ਕਿਹੋ ਜਿਹਾ ਹਾਲ ਬੇਹਾਲ ਹੋ ਰਿਹਾ ਮੌਸਮ ਦਾ ਤਾਂ ਬਹੁਤ ਜ਼ਿਆਦਾ।
ਲਾਈਟ ਹੈ ਨਹੀਂ, ਲਾਈਟ ਹੈ ਨਹੀਂ, ਜਨਰੇਟਰ ਚੱਲ ਰਹੇ, ਬੁਰਾ ਹਾਲ ਹੈ ਯਾਰ।
हाँ हाँ ਲਾਈਟ नहीं है भाई। हाँ,
ਜੇ ਸਾਲੇ ਧੱਕੇ ਤੇ ਹੀ ਫਾਲਟ ਫਾਲਟ ਵਾਲੇ ਮੈਸੇਜ ਆਈ ਹਾਂ, ਗਿਆਰਾਂ ਕੇ ਵੀ ਫਾਲਟ, ਗਿਆਰਾਂ ਕੇ ਵੀ ਫਾਲਟ।
कुछ नहीं ਹੁੰਦਾ, वो पता क्या कर रहे हैं इस टाइम, ਕਣਕਾਂ ਕਰਕੇ ਬੰਦ ਕਰ ਰਹੇ हैं।
ਹਾਂ, ਕਣਕਾਂ ਕਰ ਯਾਰ ਠੀਕ ਹੈ, ਕਰੋ ਬੰਦ ਕਰੋ, ਆਪਾਂ ਇਹ ਨਹੀਂ ਕਹਿੰਦੇ, ਪਰ ਲੋਕਾਂ ਇਹ ਇਨਵੇਟਰ ਵੀ ਚਾਰਜ ਕਰੋ ਨਾ।
हैं। हम्म हम्म
ਇਵਨ ਇਨਵੇਟਰ ਸਾਰਾ ਦਿਨ ਚੱਲ ਰਿਹਾ, ਠੀਕ ਹੈ, ਰਾਤ ਬਾਈ ਚਾਂਸ ਰਾਤ ਨੂੰ ਕੋਈ ਫਾਲਟ ਪੈ ਜਾਏ, ਹੁਣ ਬਰਸਾਤ ਵਾਲਾ ਮੌਸਮ ਬਣਿਆ ਪਿਆ, ਹਵਾ ਚੱਲ ਜਾਏ, ਠੀਕ ਹੈ, ਤੋ ਰਾਤ ਨੂੰ ਪਰੇਸ਼ਾਨ ਹੋਏਗਾ ਬੰਦਾ।
हम्म
ਸਮਝ ਰਿਹਾ ਨਾ?
ਰਾਤ ਵੀ ਕਿੰਨੀ ਲੇਟ ਆਈ ਲਾਈਟ।
ਹਾਂ, ਲੇਟ ਆਈ ਹੈ।
ਇਹ ਵੀ ਯਾਰ ਕਈ ਬੰਦਿਆਂ ਵਾ
ਤੈਨੂੰ ਕਿਆ ਲੱਗਾ ਵੀ ਅੱਜ ਸਮੋਸੇ ਬਣੇ ਹੋਣੇ?
ਕੁਛ ਨਹੀਂ ਕਹਿ ਸਕਦੇ ਯਾਰ।
ਕੱਲ ਤਾਂ ਹੈ ਨਹੀਂ ਤੇ।
ਯਾਰ ਮੈਂ ਪਤਾ ਕਿਆ ਕਰਾਂ ਇਬਾ ਸਮੋਸਿਆਂ ਪਿੱਛੇ ਵੀ ਕਿ ਜੇ ਜ਼ਿਆਦਾ ਜ਼ਿਆਦਾ ਦਾ ਆਰਡਰ ਆਵੇਗਾ ਤਦ ਬਣਾਵੇਂਗੇ, ਨਹੀਂ ਚਾਰ ਸਮੋਸਿਆਂ ਪਿੱਛੇ ਕਿਹੜਾ ਪਾਲੇਗਾ।
ਜਿਹੜੀ ਡਿਵਾਈਸ ਪਹਿਲਾਂ ਮੰਗਾਈ ਤੀ ਆਪਾਂ ਨੇ, ਉਹ ਤੋਂ ਆਪਾਂ ਨੇ ਕਰ ਦਿੱਤੀ ਵਾਪਸ, ਕਿਉਂਕਿ ਆਪਾਂ ਨੂੰ ਸਪੋਰਟ ਨਹੀਂ ਕਰੀਦਾ, ਠੀਕ ਹੈ।
ਹਾਂ ਓਕੇ।
ਹਰ ਇੱਕ ਚੀਜ਼ ਹੋਰ ਉਹ ਮੰਗਾਈ ਤੀ ਮੈਂ atmbaazar ਪਤੇ, ਠੀਕ ਹੈ, ਬਹੁਤ ਵਧੀਆ ਵੈਬਸਾਈਟ ਹੈ।
ਹੂੰ ਅੱਛਾ।
ਅਤੇ ਉਨਕਾ ਮੈਨੂੰ ਇੱਕ ਚੀਜ਼ ਬਹੁਤ ਵਧੀਆ ਲੱਗੀ ਕਿ ਬੰਦੇ ਲਾਰੇ ਵਾਲੇ ਨਹੀਂ, ਠੀਕ ਹੈ।
ਹਾਂ
ਮੰਨ ਲਏ ਕਿ ਆਪਣੀ ਚੀਜ਼ ਸਪੋਰਟ ਨਹੀਂ ਕਰੀ, ਠੀਕ ਹੈ, ਤੋ ਕਈ ਕਿਆ ਕਰੇਂਗੇ, ਅਗਲੇ ਕਹੇਂਗੇ ਯਾਰ ਆਪਾਂ ਨੇ ਤਾਂ ਵੇਚ ਦੀ, ਮੈਨੂੰ ਕੋਈ ਮਤਲਬ ਨਹੀਂ, ਕਰੇ ਨਾ ਕਰੇ।
ਅੱਛਾ। ਹਾਂ। ਹੂੰ
ਬੇਸ਼ੱਕ ਸੱਤ ਜਾਂ ਦਸ ਦਿਨ ਕੀ ਰਿਟਰਨ ਹੈ, ਠੀਕ ਹੈ, ਬਟ ਉਹ ਕਈ ਲਾਰੇ ਲੱਪੇ ਲਾਉਂਦੇ ਆ, ਹੈ ਨਾ।
ਹੂੰ ਹੂੰ
ਮੈਂ ਉਹਨਾਂ ਨੂੰ ਰਿਟਰਨ ਕਰਿਆ, ਉਹ ਬੰਦੇ ਇੰਨੇ ਵਧੀਆ ਸੁਪਰ ਸੁਪਰ ਨਿਕਲੇ ਨਾ।
ਹੂੰ
ਅਤੇ ਉਹਨੇ ਕਿਆ ਕਰਿਆ ਜੀ, ਮੈਨੂੰ ਕਿਹਾ ਕਿ ਮੈਨੂੰ ਖੁਦ ਕਿਹਾ ਕਿ ਇਸ ਕੋਰੀਅਰ ਰਾਹੀਂ ਕੋਰੀਅਰ ਕਰ ਦੇ। ਮੈਂ ਕਿਹਾ ਠੀਕ ਹੈ, ਮੈਂ ਉਹ ਕਰ ਵੀ ਦਿਆ ਕੋਰੀਅਰ, ਅਤੇ ਉਹਨਾਂ ਨੇ ਮੈਨੂੰ ਪੇਮੈਂਟ ਵੀ ਕਰਤੀ ਨਾਲ ਦੀ ਨਾਲ, ਫੁੱਲ ਪੇਮੈਂਟ, ਠੀਕ ਹੈ।
ਹੂੰ ਫੁੱਲ ਪੇਮੈਂਟ ਕਰਦੀ।
ਨਹੀਂ ਤਾਂ ਇਹ ਹੁੰਦਾ ਕਿ ਬੰਦਾ ਕੀ ਕਹੇਗਾ ਕਿ ਯਾਰ ਮੈਂ ਅੱਧੀ ਪੇਮੈਂਟ ਕੱਟਾਂਗਾ, ਠੀਕ ਹੈ, ਜਾਂ ਫਿਰ ਬੰਦਾ ਇਹ ਕਹੇਗਾ, ਜੇਕਰ ਯਾਰ ਇਹ ਹੁੰਦਾ ਕਿ ਉਹ ਬੰਦੇ ਇਹ ਵੀ ਕਹਿ ਸਕੇ ਤੇ ਕਿ ਯਾਰ ਸਾਡੇ ਕੋਲ ਤਾਂ ਪਹੁੰਚਿਆ ਹੀ ਨਹੀਂ, ਚੀਜ਼ ਹੀ ਕੁਛ ਹੋਰ ਨਿਕਲੀ।
ਹੂੰ ਹੂੰ
ਪਰ ਉਹ ਬੰਦੇ ਯਾਰ ਇੱਕ ਨੰਬਰ ਹੈ, ਜੈਨੂਅਨ ਬੰਦੇ ਹੈ atmbaazar ਵਾਲੇ, ਠੀਕ ਹੈ।
ਹੂੰ ਅੱਛਾ।
ਵੈਸਟ ਬੰਗਾਲ 'ਤੇ ਆਇਆ ਤਾ ਇਹ। ਹੁਣ ਇਹ ਵਾਲੀ ਜਿਹੜੀ ਡਿਵਾਈਸ ਮੰਗਾਈ ਹੈ, ਇਹ ਆਪਾਂ ਨੂੰ ਸਪੋਰਟਿਡ, ਮਤਲਬ ਸਪੋਰਟ ਕਰ ਰਹੀ ਹੈ ਇਹ, ਠੀਕ ਹੈ, ਪੂਰੀ ਸਹੀ ਹੈ, ਮਤਲਬ ਕਿ ਮੈਪਿੰਗ ਹੋ ਕੇ ਆਈ ਹੈ ਵਿਦ, ਠੀਕ ਹੈ।
ਹੂੰ
ਇਹ ਅੱਜ ਆਈ ਹੈ ਮੇਰੇ ਪਾਸ, ਤੋ ਮੈਂ ਦੇਖੀ ਸੀਗੀ ਉਸ ਟਾਈਮ ਚਲਾ ਕੇ।
ਅੱਛਾ।
ਇਹ ਡਿਵਾਈਸ ਹੈ, ਠੀਕ ਹੈ, ਇਹ ਆ ਗਈ ਅਤੇ ਬਟ ਹਾਲੇ ਮੈਪ ਨਹੀਂ ਹੋਈ, ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗੇਗਾ ਪ੍ਰੋਸੈਸ ਹੋਣ 'ਚ।
ਕਨੈਕਟ ਹੋ ਜਾਏਗੀ।
ਹਾਂ, ਹੋ ਜਾਏਗੀ ਆਰਾਮ 'ਤੇ।
ਅੱਛਾ।
ਹਰ ਬਾਹਰ ਮੀਂਹ ਦੁਬਾਰਾ 'ਤੇ ਫੇਰ ਆ ਗਿਆ ਯਾਰ,
ਓ ਯਾਰ ਕਿਆ ਯਾਰ। ਲੋ ਬਈ ਫਿਰ ਦੁਬਾਰਾ ਮੀਂਹ ਆ ਗਿਆ।
ਕਣੀ ਕਣੀਆਂ ਉਤਰ ਆਈਆਂ।
ਪਹਿਲਾਂ ਵੀ ਮੀਂਹ ਪੈ ਕੇ ਹਟਿਆ ਹੈ। ਸਮਝ ਨਹੀਂ ਲੱਗਦੀ ਬਾਰਿਸ਼ ਕੀ। ਇਹ ਦੇਖੋ ਨੀਚੇ ਬੂੰਦਾਂ ਗਿਰ ਰਹੀਆਂ ਹੈ, ਉੱਪਰ ਬੱਦਲ ਕੜਕ ਰਿਹਾ। ਹਾਲਤ ਬੇਹਾਲ ਹੈ ਬਾਈ, ਹਾਲ ਬੇਹਾਲ ਹੈ ਯਾਰ ਰਾਤ ਕਾ ਯਾਰ ਜੰਨੀ।
ਅੱਜ ਅੱਜ ਬੱਦਲ ਇਹੋ ਜਿਹਾ ਹੋਇਆ ਵਾ ਨਾ ਕਿ ਇਹ ਨੁਕਸਾਨ ਵਾਲਾ ਮੀਂਹ ਹੈ, ਕਿਉਂਕਿ ਰਾਤ ਦਾ ਨਹੀਂ ਪਤਾ ਹਾਲੇ ਵੀ ਰਾਤ ਨੂੰ ਕਿਆ ਮੌਸਮ ਬਣ ਜਾਏ, ਕੋਈ ਪਤਾ ਨਹੀਂ ਹੈਗਾ।
ਹਾਂ ਯਾਰ ਉਹ ਤਾਂ ਦਿਖ ਹੀ ਰਿਹਾ ਯਾਰ। ਹੂੰ
ਅੱਜ ਗੰਦਾ ਮੌਸਮ ਹੋਇਆ ਵਾ, ਖਾਸ ਕਰਕੇ ਨੁਕਸਾਨ ਵਾਲਾ ਮੌਸਮ।
ਹੋਰ ਯਾਰ ਮੈਂ ਤੈਨੂੰ ਪਹਿਲਾਂ ਵੀ ਕਹਿ ਵੀ ਕਿ ਮੀਂਹ ਜਿਹੜਾ ਪੈ ਜਾ ਪੈ ਜਾ, ਬਸ ਵਾਣਾ ਹੋਵੇ ਹਵਾ ਨਾ ਚੱਲੇ ਯਾਰ ਵੈਸੇ ਯਾਰ।
ਦੇਖ, ਜਿਹੜੇ ਇਹ ਦਿਨ ਹੈ ਨਾ, ਇਹ ਮਹੀਨੇ ਹੈ, ਇਨਮਾ ਹਵਾ ਚਲਾ ਹੀ ਚਲਾ, ਕੋਈ ਰੋਕ ਨਹੀਂ ਸਕਦਾ।
ਹੂੰ ਨਾ ਵੈਸੇ ਇਹਨਾਂ ਦੀ ਨਾ ਇੱਕ ਚੀਜ਼ ਤਾਂ ਮੈਂ ਦੇਖੀ ਹੈ, ਇਸ ਮਹੀਨੇ ਮਾ ਆ ਕੇ ਵੀ ਕਿ garmi ਆਪਣੇ ਪੂਰੇ ਪੀਕ ਵਾਲੀ ਸਟਾਰਟ ਹੋ ਜਾ। ਇਸ ਮਹੀਨੇ ਮਾ ਠੰਡ ਹੈ ਯਾਰ, ਸਵੇਰ ਔਰ ਸ਼ਾਮ ਦੀ ਹੋਣੀ ਨਹੀਂ ਚਾਹੀਦੀ ਜਿਹੜੀ।
ਠੰਡ ਮੀਂਹ ਕਰਕੇ ਹੈ, ਬੱਦਲ ਕਰਕੇ ਹੈ, ਉੱਪਰ ਮੀਂਹ ਪੈ ਰਿਹਾ, ਉੱਪਰ ਬਰਫ਼ ਪੈ ਰਹੀ, ਉਸ ਕਰਕੇ ਠੰਡ ਹੈ, ਠੀਕ ਹੈ।
ਹਾਂ ਹਾਂ ਨਹੀਂ ਇਹਨਾਂ ਦਿਨਾਂ ਮਾ garmi.
ਇੱਕ ਚੀਜ਼ ਹੋਰ ਹੈ, ਦੇਖੋ, ਮੈਂ ਇੱਕ ਚੀਜ਼ ਨੋਟ ਕਰੀ ਕਿ ਹੁਣ ਦੇਖ, ਤੂੰ ਏਸੀ ਸਰਵਿਸ ਕਰਾਇਆ ਕਰਾਇਆ ਨਾ?
ਹਾਂ ਹਾਂ।
ਠੀਕ ਹੈ, ਪਹਿਲਾਂ ਬੰਦਿਆਂ ਪਾ ਇਹ ਚੀਜ਼ਾਂ ਨਹੀਂ ਹੋਵੇ ਦੀਆਂ।
ਨਾ ਨਾ।
ਬੰਦਾ garmi ਹੰਢਾਈ ਕਰਦਾ।
ਹੂੰ, ਬਿਲਕੁਲ।
ਠੀਕ ਹੈ, ਪੂਰੀ ਹੈ ਨਾ।
ਹੂੰ।
ਅੱਜ ਕੇ ਟਾਈਮ ਦੇ ਵਿੱਚ ਬੰਦਾ ਸਹਿਣ ਹੀ ਨਹੀਂ ਕਰ ਸਕਦਾ।
ਨਾ, ਬਿਲਕੁਲ ਨਹੀਂ ਕਰ ਸਕਦਾ।
ਤੂੰ garmi ਆਉਣ ਤੇ ਪਹਿਲਾਂ ਹੀ ਏਸੀ ਸਰਵਿਸ ਕਰਾਈ ਬੈਠਿਆ।
ਹਾਂ।
ਠੀਕ ਹੈ, ਇਹ ਏਸੀ ਸਰਵਿਸ ਹੋ ਗਿਆ।
ਹੂੰ।
ਇਹ ਮੰਨ ਚਾਹੇ ਨਾ ਮੰਨ, ਤੇਰਾ ਦਿਨ ਕੇ ਵਿੱਚ ਕਦੇ ਨਾ ਕਦੇ ਚਲੇ ਕਰੇਗਾ, ਚਾਹੇ ਸੰਝ ਨੂੰ ਚਲੇ, ਚਾਹੇ ਸਵੇਰ ਨੂੰ ਚਲੇ, ਚਾਹੇ ਦੁਪਹਿਰੇ ਨੂੰ ਚਲੇ, ਪੱਕਾ ਚਲੇ ਕਰੇਗਾ।
ਹਾਂ। ਸਵੇਰੇ ਚਲੇ। ਹੂੰ।
ਤੋ ਬੰਦਿਆਂ ਕੀ ਸਹਿਣੇ ਕੀ ਆਦਤ ਖਤਮ ਹੁੰਦੀ ਜਾ ਰਹੀ ਹੈ।
ਖਤਮ ਹੁੰਦੀ ਜਾ ਰਹੀ ਹੈ, ਸਹਿਨਸ਼ੀਲਤਾ ਖਤਮ ਹੁੰਦੀ ਜਾ ਰਹੀ ਹੈ।
ਹਾਂ, ਇਹੀ ਆਦਤ ਆਪਾਂ ਆਪਣੇ ਬੱਚਿਆਂ ਨੂੰ ਪਾ ਰਹੇ ਹਾਂ।
ਹੂੰ।
ਜੇਕਰ ਇਹ ਆਦਤਾਂ, ਗੰਦੀਆਂ ਆਦਤਾਂ ਬੱਚਿਆਂ ਨੂੰ ਪੈ ਰਹੀਆਂ, ਤਾਂ ਬੱਚੇ ਆਉਣੇ ਵਾਲੇ ਟਾਈਮ ਕੰਮ ਨਹੀਂ ਕਰ ਪਾਏਂਗੇ।
ਬਿਲਕੁਲ ਵੀ ਨਹੀਂ। ਬਾਰਿਸ਼ ਦੇਖ ਕਿੰਨੀ ਤੇਜ਼ ਹੋ ਗਈ।
ਬਾਰਿਸ਼ ਫਿਰ ਤੇਜ਼ ਹੋ ਗਈ ਯਾਰ।
ਦੇਖੀ ਕਿੰਨੀ ਤੇਜ਼ ਬਾਰਿਸ਼ ਹੋ ਗਈ।
ਬੱਦਲ ਲਸਕ ਰਿਹਾ, ਤੋ ਵਾਈਫਾਈ ਬੰਦ ਕਰਨਾ ਚਾਹੀਦਾ।
ਫੁੱਲ ਸਪੀਡ ਮੇਂ ਬਾਰਿਸ਼ ਆ ਗਈ। हाँ भाई।
ਬਾਰਿਸ਼ ਤੇਜ਼ ਹੋ ਗਈ ਬਈ।
ਬਾਰਿਸ਼ ਬਹੁਤ ਤੇਜ਼ ਹੋ ਗਈ। ਯੋ ਰਿਹਾ ਆਪਣਾ ਅੱਜ ਦਾ ਦਿਨ ਬਈ। ਮੀਂਹ ਵੀ ਪਿਆ ਅੱਜ ਕਾਫੀ ਜ਼ਿਆਦਾ। ਬਸ ਇਹ ਹੈ, ਹਵਾ ਨਹੀਂ ਚੱਲੀ ਅੱਜ, ਨਹੀਂ ਹਵਾ ਚੱਲਦੀ ਤਾਂ ਕਣਕਾਂ ਅੱਜ ਖਰਾਬ ਤੀਆਂ, ਗਿਰ ਜਾਂਦੀਆਂ। ਜਿਹੜੇ ਨਿੱਕੇ ਮੋਟੇ ਕੰਮ ਤੇ ਆਫਿਸ ਕੇ ਉਹ ਕਰੇ, ਘਰ ਕੇ ਨਿੱਕੇ ਮੋਟੇ ਕੰਮ ਕਰੇ। ਬਾਕੀ ਕੱਲ੍ਹ ਨੂੰ ਮਿਲेंगे ਇੱਕ ਨਵੇਂ ਦਿਨ ਕੀ ਨਵੀਂ ਸ਼ੁਰੂਆਤ ਔਰ ਨਵੇਂ ਬਲੌਗ ਕੇ ਗੈਲਾ। ਤੱਕ ਲਈ ਧੰਨਵਾਦ ਤੇਰਾ ਬਹੁਤ ਬਹੁਤ।
ਓਕੇ, ਮਿਲਦੇ ਆ ਕੱਲ੍ਹ ਨੂੰ।
ਕੱਲ੍ਹ ਨੂੰ ਮਿਲੇ ਆਪਾਂ।
ਠੀਕ ਹੈ।